ਅੱਜ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵਪਾਰ ਮਿਲਣੀ ਕੀਤੀ ਗਈ ਹੈ। ਅਰਵਿੰਦ ਕੇਜਰੀਵਾਲ ਹੋਰੀ ਖੁਦ ਆਏ ਹੋਏ ਨੇ। ਉਹਨਾਂ ਨੇ ਫੰਡਾਂ ਦੀ ਗੱਲ ਕੀਤੀ, ਕਹਿੰਦੇ 9000 ਕਰੋੜ ਰੁਪਈਆ ਜਿਹੜਾ ਫੰਡ ਸੀ ਉਹ ਕੇਂਦਰ ਨੇ ਪੰਜਾਬ ਦਾ ਰੋਕਿਆ ਹੋਇਆ।
ਅਰਵਿੰਦ ਕੇਜਰੀਵਾਲ ਇਹ ਦੱਸਣ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਉਹ ਖੁਦ ਕਿੰਨੇ ਵਾਰ ਜਿਹੜਾ ਪ੍ਰਧਾਨ ਮੰਤਰੀ, ਵਿੱਤ ਮੰਤਰੀ ਜਾਂ ਜਿਹੜੇ ਪੰਚਾਇਤਾਂ ਵਾਲੇ ਮੰਤਰੀ ਨੇ ਉਹਨਾਂ ਨੂੰ ਮਿਲਣ ਗਏ ਆ ਕਦੇ?
ਜੀ ਜੀ।
ਇੱਥੇ ਬਹਿ ਕੇ ਕਾਗਜ਼ੀ ਸ਼ੇਰ ਬਣਨਾ ਹੋਰ ਗੱਲ ਹੁੰਦੀ। ਵਪਾਰੀਆਂ ਨੇ ਸਭ ਤੋਂ ਵੱਧ ਗੱਲ ਕਹੀ ਹੈ ਅਮਨ ਕਾਨੂੰਨ ਦੀ। ਕੀ ਕੇਜਰੀਵਾਲ ਸਾਹਿਬ ਇਹਦਾ ਭਰੋਸਾ ਦੇਤਾ ਕਿ ਪੰਜਾਬ ਦਾ ਅਮਨ ਕਾਨੂੰਨ ਸੁਧਰ ਗਿਆ? 2 ਸਾਲ ਦੇ ਵਿੱਚ ਤੁਸੀਂ ਕੀਤਾ ਕੀ ਹੈ, ਉਹਦੇ ਬਾਰੇ ਦੱਸੋ। ਠੀਕ ਹੈ, ਮੁੱਖ ਮੰਤਰੀ ਸਾਹਿਬ ਨੇ ਟੋਲ ਖਤਮ ਕਰਾਏ, ਪਰ ਸੜਕਾਂ ਦਾ ਹਾਲ ਕੀ ਹੈ ਉਹ ਵੀ ਦੇਖੋ। ਤੁਸੀਂ ਕਿਹਾ ਬਿਜਲੀ ਅਸੀਂ ਮੁਫਤ ਕਰਤੀ ਤੇ ਉਹ 3 ਲੱਖ ਤੋਂ ਵੱਧ ਮੀਟਰ ਇੱਕੋ ਘਰ ਦੇ ਵਿੱਚ 2-2 ਮੀਟਰ ਲੱਗ ਗਏ।
ਕੇਜਰੀਵਾਲ ਹੋਰਾਂ ਨੇ ਕਿਹਾ ਕਿ ਇਕੱਲੇ ਭਗਵੰਤ ਮਾਨ ਹੀ ਨੇ ਜਿਹੜੇ ਕੇਂਦਰ ਦੇ ਨਾਲ ਲੜ ਰਹੇ ਨੇ, ਜੇ ਲੋਕ ਬਾਕੀਆਂ ਨੂੰ ਜਿਤਾ ਦਿੰਦੇ ਨੇ, ਆਮ ਆਦਮੀ ਪਾਰਟੀ ਨੂੰ ਮੁੜ ਤੋਂ ਸੱਤਾ ਵਿੱਚ ਲੈ ਆਉਂਦੇ ਨੇ, ਤਾਂ ਫਿਰ 13 ਜਾਣੇ ਜਿਹੜੇ ਨੇ ਉਹ ਪਾਰਲੀਮੈਂਟ ਵਿੱਚ ਜਾ ਕੇ ਬੋਲਣਗੇ।
ਪਹਿਲਾਂ ਜਿਹੜੇ 7 ਪੰਜਾਬ ਦੇ ਵਿੱਚ ਗੂੰਗੇ ਪਹਿਲਵਾਨ ਭੇਜੇ, ਉਹਨਾਂ ਨੇ ਕਿੰਨਾ ਕੁ ਬੋਲ ਲਿਆ? 13 ਤੁਸੀਂ ਜਾਓਗੇ, 92 ਜੇ ਕੋਈ ਗੱਲ ਕਰਦਾ ਉਹ ਤੁਸੀਂ ਗੱਲ ਤਾਂ ਸੁਣਦੇ ਨਹੀਂ। ਤੁਸੀਂ ਆਪਣੇ ਐਮਐਲਏ ਕੁੰਵਰ ਵਿਜੇ ਪ੍ਰਤਾਪ, ਉਹਦੇ ਤੇ ਚੁੱਪੀ ਕਿਉਂ ਧਾਰੀ ਵੀ ਹੈ ਇਹ ਸਾਰੇ ਸਵਾਲਾਂ ਦੇ ਸਵਾਲ ਨੇ ਜਿਹਦਾ ਜਵਾਬ ਕੇਜਰੀਵਾਲ ਸਾਹਿਬ ਨੂੰ ਦੇਣਾ ਚਾਹੀਦਾ।
ਜੀ? ਢਿੱਲੋਂ ਸਾਹਿਬ ਬਠਿੰਡਾ ਪਹੁੰਚੇ ਹੋਏ ਨੇ ਸੰਤ Baljit Singh Daduwal ਤੇ ਬਾਦਲਾਂ ਦੇ ਖਿਲਾਫ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਕਿ ਪੰਥ ਦਾ ਬੁਰਾ ਹਾਲ ਬਾਦਲਾਂ ਨੇ ਕੀਤਾ ਹੈ।
ਜਿਹੜੀਆਂ ਬੇਅਦਬੀਆਂ ਹੋਈਆਂ, ਇਹ ਤਾਂ ਕਹਿੰਦੇ ਅਸੀਂ ਤਾਂ ਕਰਾਂਗਾ ਨਹੀਂ। ਇਹਨਾਂ ਨੂੰ ਕੌਣ ਕਹਿੰਦਾ ਕਰਾਂਗਾ ਨਹੀਂ? ਤੇ ਰਾਜ ਤਾਂ ਤੁਹਾਡਾ ਸੀ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰਾ ਕੰਮ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਕੀਤਾ ਸੀ, ਉਹ ਸਾਰੇ ਦਾ ਸਾਰਾ ਇਹਨਾਂ ਦੇ ਕਬਜ਼ੇ 'ਚ ਹੈ। Baljit Singh Daduwal ਉਹ ਲੰਬੇ ਸਮੇਂ ਤੋਂ ਪੰਥ ਵਿੱਚ ਕਮੀ, ਪੰਥ ਵਿੱਚ ਜਿਹੜਾ ਇਹ ਸ਼ਾਖ ਡਿੱਗੀ ਹੈ, ਇਹਦੇ ਲਈ ਸਿਰਫ ਤੇ ਸਿਰਫ Badal ਪਰਿਵਾਰ ਨੂੰ ਜ਼ਿੰਮੇਵਾਰ ਸਮਝਦੇ ਆ ਕਿ ਉਹਨਾਂ ਦੇ ਕਰਕੇ ਪਾਰਟੀ ਦੀ ਸ਼ਾਖ ਖਤਮ ਹੋਈ ਹੈ।
ਜੀ, ਸਤਿ ਸ਼੍ਰੀ ਅਕਾਲ ਜੀ, ਸਾਡਾ ਖਾਸ ਪ੍ਰੋਗਰਾਮ Ik Meri vi Suno ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਇਸ ਪ੍ਰੋਗਰਾਮ ਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਾਂਗੇ ਤੇ ਜ਼ਿਆਦਾ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਸਿਮਰਨ ਜੀ।
ਢਿੱਲੋਂ ਸਾਹਿਬ, ਅੱਜ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵਪਾਰ ਮਿਲਣੀ ਕੀਤੀ ਗਈ ਹੈ। ਅਰਵਿੰਦ ਕੇਜਰੀਵਾਲ ਹੋਰੀ ਖੁਦ ਆਏ ਹੋਏ ਨੇ ਤੇ ਇਸ ਮੌਕੇ ਉਹਨਾਂ ਆਖਿਆ ਕਿ ਜਿਹੜਾ ਵਪਾਰੀ ਵਰਗ ਹੁੰਦਾ ਹੈ ਉਹ ਰੀੜ੍ਹ ਦੀ ਹੱਡੀ ਹੁੰਦਾ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਹਿਤਾ ਹੈ ਕਿ 2 ਸਾਲਾਂ 'ਚ ਅਸੀਂ ਬਹੁਤ ਕੰਮ ਕੀਤੇ ਤੇ 3 ਸਾਲਾਂ 'ਚ ਬਾਕੀ ਜਿਹੜੇ ਵਾਅਦੇ ਨੇ ਉਹ ਵੀ ਪੂਰੇ ਕਰਾਂਗੇ। ਉਹਨਾਂ ਨੇ ਫੰਡਾਂ ਦੀ ਵੀ ਗੱਲ ਕੀਤੀ, ਕਹਿੰਦੇ 9000 ਕਰੋੜ ਰੁਪਈਆ ਜਿਹੜਾ ਫੰਡ ਸੀ ਉਹ ਕੇਂਦਰ ਨੇ ਪੰਜਾਬ ਦਾ ਰੋਕਿਆ ਹੋਇਆ ਹੈ। ਜੀ।
ਅਰਵਿੰਦ ਕੇਜਰੀਵਾਲ ਜਦੋਂ ਵੀ ਆਉਂਦੇ ਆ,
ਜੀ,
ਇਸ ਤਰ੍ਹਾਂ ਦਾ ਰਾਗ ਹਰ ਵਾਰ ਅਲਾਪਦੇ ਆ। ਇਹਨਾਂ ਨੇ ਕੁਝ ਸਮਾਂ ਪਹਿਲਾਂ ਵੀ ਵਪਾਰੀਆਂ ਨਾਲ ਮਿਲਣੀਆਂ ਕੀਤੀਆਂ।
ਜੀ।
9000 ਕਰੋੜ ਦੀ ਜਿਹਦੀ ਗੱਲ ਕਰਦੇ ਆ, ਇੱਕ ਤਾਂ ਉਹ ਜਿਹੜਾ ਸਿਹਤ ਮਿਸ਼ਨ ਦਾ ਫੰਡ ਹੈ ਉਹ ਹੈ ਦੂਸਰਾ ਹੈਗਾ ਪੇਂਡੂ ਵਿਕਾਸ ਫੰਡ, ਉਹਦੀਆਂ ਕੁਝ ਸ਼ਰਤਾਂ ਵਗੈਰਾ ਨੇ।
ਜੀ,
ਅਰਵਿੰਦ ਕੇਜਰੀਵਾਲ ਇਹ ਦੱਸਣ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਉਹ ਖੁਦ ਕਿੰਨੇ ਵਾਰ ਜਿਹੜਾ ਪ੍ਰਧਾਨ ਮੰਤਰੀ, ਵਿੱਤ ਮੰਤਰੀ ਜਾਂ ਜਿਹੜੇ ਪੰਚਾਇਤਾਂ ਵਾਲੇ ਮੰਤਰੀ ਨੇ ਉਹਨਾਂ ਨੂੰ ਮਿਲਣ ਗਏ ਆ ਕਦੇ?
ਜੀ ਜੀ।
ਇੱਥੇ ਬਹਿ ਕੇ ਕਾਗਜ਼ੀ ਸ਼ੇਰ ਬਣਨਾ ਹੋਰ ਗੱਲ ਹੁੰਦੀ ਹੈ।
ਹੂੰ।
ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਹਿਤਾ ਕਿ ਤੁਹਾਨੂੰ ਅਸੀਂ ਸਸਤੀ ਬਿਜਲੀ ਦਿਆਂਗੇ।
ਜੀ।
ਕੈਪਟਨ ਅਮਰਿੰਦਰ ਸਿੰਘ ਨੇ ਜਾਰੀ ਕੀਤੀ ਸੀ ਕਿ ਸਨਅਤਾਂ ਨੂੰ 5 ਰੁਪਏ ਯੂਨਿਟ ਬਿਜਲੀ ਮਿਲੇਗੀ, ਉਹ ਮਿਲ ਰਹੀ ਹੈ ਨਹੀਂ ਮਿਲ ਰਹੀ ਮੈਨੂੰ ਨਹੀਂ ਪਤਾ।
ਜੀ।
ਸਨਅਤਕਾਰਾਂ ਨੇ ਬਹੁਤ ਸਾਰੀਆਂ ਸਮੱਸਿਆਵਾਂ ਆਪਣੀਆਂ ਪਹਿਲਾਂ ਵੀ ਦੱਸੀਆਂ। ਕੇਜਰੀਵਾਲ ਸਾਹਿਬ ਇਹ ਗੱਲ ਦੱਸਣਗੇ ਕਿ ਇਹਨਾਂ ਸਨਅਤਕਾਰਾਂ ਦੇ ਨਾਲ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਆਪਣੇ ਅਧਿਕਾਰੀ ਭੇਜੇ, ਇਹਨਾਂ ਨਾਲ ਗੱਲਬਾਤ ਕਰਨ ਆਏ ਕਿ ਤੁਸੀਂ ਆਓ ਯੂਪੀ 'ਚ ਸਨਅਤਾਂ ਲਾਓ, ਅਸੀਂ ਤੁਹਾਨੂੰ ਵੱਧ ਤੋਂ ਵੱਧ ਸਹੂਲਤਾਂ ਦੇਵਾਂਗੇ।
ਜੀ, ਜੀ।
ਵਪਾਰੀਆਂ ਨੇ ਸਭ ਤੋਂ ਵੱਧ ਗੱਲ ਕਹੀ ਹੈ ਅਮਨ ਕਾਨੂੰਨ ਦੀ। ਕੀ ਕੇਜਰੀਵਾਲ ਸਾਹਿਬ ਇਹਦਾ ਭਰੋਸਾ ਦੇਤਾ ਕਿ ਪੰਜਾਬ ਦਾ ਅਮਨ ਕਾਨੂੰਨ ਸੁਧਰ ਗਿਆ? ਇੱਥੇ ਨਸ਼ੇ ਦਾ ਬੋਲਬਾਲਾ, ਵਿਹਲੜ ਲੋਕ ਨਸ਼ੇ ਦੇ ਵੱਲ ਜਾ ਰਹੇ ਨੇ, ਉਹਨੂੰ ਸੁਧਾਰਨ ਵਾਸਤੇ ਕਿਹੜਾ ਖਾਕਾ ਤਿਆਰ ਕੀਤਾ ਹੈ ਇਹ ਵੀ ਦੱਸ ਦੇਣ।
ਜੀ।
ਠੀਕ ਹੈ, ਉਹਨਾਂ ਨੇ ਅੱਜ 21 ਦੇ ਵਿੱਚ ਵੀ ਕੀਤੀਆਂ ਸਰਕਾਰ ਆਉਣ ਤੋਂ ਪਹਿਲਾਂ, ਆ ਸਰਦੀ ਜੀ ਦੇ ਵਿੱਚ ਵੀ ਦੋਵੇਂ ਇਕੱਠੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਮਿਲ ਕੇ ਗਏ ਸੀ।
ਉਹਦੇ ਵਿੱਚੋਂ ਮੀਡੀਆ ਹੀ ਗਾਇਬ ਕਰਤਾ ਕਿ ਅਸੀਂ ਤੁਹਾਨੂੰ ਖਬਰ ਬਣਾ ਕੇ ਭੇਜਾਂਗੇ। ਕਿਉਂ? ਕਿਉਂਕਿ ਅਸਲੀਅਤ ਦਾ ਜਵਾਬ ਨਹੀਂ ਦੇ ਸਕਦੇ
ਜੀ।
ਸੋ ਅੱਜ ਸਨਅਤਕਾਰਾਂ ਨਾਲ ਗੱਲ ਕੀਤੀ ਹੈ ਔਰ ਕੇਜਰੀਵਾਲ ਸਾਹਿਬ 'ਚ ਮਹਾਰਤ ਹੈ ਕਿ ਉਹ ਬਾਤ ਦਾ ਬਤੰਗੜ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਹਾਰਤ ਹਾਸਲ ਕੀਤੀ ਹੋਈ ਹੈ।
ਜੀ
2 ਸਾਲ ਦੇ ਵਿੱਚ ਤੁਸੀਂ ਕੀਤਾ ਕੀ ਹੈ, ਉਹਦੇ ਬਾਰੇ ਦੱਸੋ। ਠੀਕ ਹੈ, ਮੁੱਖ ਮੰਤਰੀ ਸਾਹਿਬ ਨੇ ਟੋਲ ਖਤਮ ਕਰਾਏ, ਪਰ ਸੜਕਾਂ ਦਾ ਹਾਲ ਕੀ ਹੈ ਉਹ ਵੀ ਦੇਖੋ। ਤੁਸੀਂ ਕਿਹਾ ਬਿਜਲੀ ਅਸੀਂ ਮੁਫਤ ਕਰਤੀ ਤੇ ਉਹ 3 ਲੱਖ ਤੋਂ ਵੱਧ ਮੀਟਰ ਇੱਕੋ ਘਰ ਦੇ ਵਿੱਚ 2-2 ਮੀਟਰ ਲੱਗ ਗਏ
ਜੀ,
ਤੇ ਉਹ ਕਿਹਨੇ ਕਰਨਾ ਹੈ? ਇਹਦੇ ਬਾਵਜੂਦ ਬਿਜਲੀ ਚੋਰੀ ਹੁੰਦੀ ਹੈ। ਜਿਹੜਾ ਬਾਰਡਰ ਜ਼ੋਨ ਹੈ, ਜਿਹਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਦਾ ਇਲਾਕਾ ਆਉਂਦਾ ਹੈ, ਸਾਰੇ ਪੰਜਾਬ 'ਚੋਂ 1 ਨੰਬਰ ਤੇ ਹੈ ਦੂਜੇ ਨੰਬਰ ਤੇ ਪੱਛਮ ਜ਼ੋਨ ਹੈ, ਜਿਹਦੇ ਵਿੱਚ ਬਠਿੰਡਾ, ਮਾਨਸਾ, ਮੁਕਤਸਰ, ਇਸੇ ਤਰ੍ਹਾਂ ਫਿਰੋਜ਼ਪੁਰ, ਫਾਜ਼ਿਲਕਾ ਫਰੀਦਕੋਟ, ਇਹ ਏਰੀਆ ਆਉਂਦੇ ਨੇ।
ਜੀ। ਜੀ,
ਕੀ ਇਹ ਬਿਜਲੀ ਚੋਰੀ ਕੋਈ ਘਟਾਈ ਗਈ ਹੈ? ਬਿਜਲੀ ਦੀ ਫਜ਼ੂਲ ਖਰਚੀ, ਤੁਸੀਂ ਕਿਸੇ ਸ਼ਹਿਰ ਚੋਂ ਲੰਘ ਜਾਓ, 10-10 10 ਦਿਨ ਲਾਈਟਾਂ ਲੱਗੀਆਂ ਰਹਿੰਦੀਆਂ ਨੇ, ਤੇ ਜੇ ਕਿਸੇ ਅਧਿਕਾਰੀ ਨੂੰ ਕੋਈ ਪੁੱਛ ਲੇ ਘੜਿਆ ਘੜਾਇਆ ਸਵਾਲ, ਉਹ ਜੀ ਚੈੱਕ ਕਰ ਰਹੇ ਨੇ। ਤੇ ਤੁਸੀਂ ਸਾਰੀਆਂ ਲਾਈਨਾਂ ਤੇ ਲੈਂਜ ਨਾਲ ਵੀ ਦੇਖ ਲਓ, ਤੁਹਾਨੂੰ ਇੱਕ ਬੰਦਾ ਨੇੜੇ ਨਹੀਂ ਹੁੰਦਾ। ਇਹ ਮਿਸਮੈਨੇਜਮੈਂਟ ਹੈ ਜਿਹੜੀ ਸਰਕਾਰਾਂ 'ਚ ਚੱਲ ਰਹੀ। ਮੈਂ ਸਮਝਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇਹਨਾਂ ਦੇ ਕੰਨ ਥੋੜ੍ਹੇ ਜਿਹੇ ਸਖਤੀ ਨਾਲ ਖਿੱਚਣੇ ਚਾਹੀਦੇ ਆ।
ਜੀ। ਢਿੱਲੋਂ ਸਾਹਿਬ, ਇਸੇ ਦੌਰਾਨ ਹੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਹੋਰੀ, ਉਹਨਾਂ ਦੀਆਂ ਵੀ ਬੜੀਆਂ ਤਾਰੀਫਾਂ ਕੀਤੀਆਂ ਗਈਆਂ ਨੇ। ਕੇਜਰੀਵਾਲ ਹੋਰਾਂ ਨੇ ਕਿਹਾ ਕਿ ਇਕੱਲੇ ਭਗਵੰਤ ਮਾਨ ਹੀ ਨੇ ਜਿਹੜੇ ਕੇਂਦਰ ਦੇ ਨਾਲ ਲੜ ਰਹੇ ਨੇ, ਜੇ ਲੋਕ ਬਾਕੀਆਂ ਨੂੰ ਜਿਤਾ ਦਿੰਦੇ ਨੇ, ਆਮ ਆਦਮੀ ਪਾਰਟੀ ਨੂੰ ਮੁੜ ਤੋਂ ਸੱਤਾ ਵਿੱਚ ਲੈ ਆਉਂਦੇ ਨੇ, ਤਾਂ ਫਿਰ 13 ਜਾਣੇ ਜਿਹੜੇ ਨੇ ਉਹ ਪਾਰਲੀਮੈਂਟ ਵਿੱਚ ਜਾ ਕੇ ਬੋਲਣਗੇ।
ਪਹਿਲਾਂ ਜਿਹੜੇ 7 ਪੰਜਾਬ ਦੇ ਵਿੱਚ ਗੂੰਗੇ ਪਹਿਲਵਾਨ ਭੇਜੇ, ਉਹਨਾਂ ਨੇ ਕਿੰਨਾ ਕੁ ਬੋਲ ਲਿਆ ਜਿਹੜੇ ਪੰਜਾਬ ਦੀਆਂ ਰਾਜ ਸਭਾ ਦੇ ਉੱਤੇ ਗਏ, ਕਦੇ-ਕਦੇ ਸੰਦੀਪ ਪਾਠਕ ਤੇ ਰਾਘਵ ਚੱਢਾ ਜ਼ਰੂਰ ਬੋਲਦੇ ਆ ਤੇ ਬਾਬਾ ਬਲਵੀਰ ਸਿੰਘ ਸੀਚੇਵਾਲ ਉਹ ਵਾਤਾਵਰਣ ਦੀ ਗੱਲ ਕਰਦੇ ਆ।
ਜੀ? ਜੀ,
ਆ ਲੁਧਿਆਣੇ ਵਾਲਾ ਤੁਹਾਡਾ ਤੇ ਉਹ ਲਵਲੀ ਯੂਨੀਵਰਸਿਟੀ ਵਾਲਾ ਤੇ ਉਹ ਕ੍ਰਿਕਟਰ ਹਰਭਜਨ ਸਿੰਘ, ਦੱਸਿਓ ਇਹਨਾਂ ਨੇ ਕਿੰਨੇ ਕੁ ਸਵਾਲ ਚੱਕੇ ਆ ਕੇਜਰੀਵਾਲ ਸਾਹਿਬ
ਜੀ?
ਪੰਜਾਬ ਦੇ ਕਿਹੜੇ ਸਵਾਲਾਂ ਦੀ ਗੱਲ ਕੀਤੀ ਹੈ? ਸੋ 13 ਤੁਸੀਂ ਜਾਓਗੇ, 92 ਜੇ ਕੋਈ ਗੱਲ ਕਰਦਾ ਉਹਦੀ ਤੁਸੀਂ ਗੱਲ ਤਾਂ ਸੁਣਦੇ ਨਹੀਂ।
ਤੁਸੀਂ ਆਪਣੇ ਐਮਐਲਏ ਕੁੰਵਰ ਵਿਜੇ ਪ੍ਰਤਾਪ, ਉਹਦੇ ਤੇ ਚੁੱਪੀ ਕਿਉਂ ਧਾਰੀ ਵੀ ਹੈ?
ਜੀ।
ਇਹ ਸਾਰੇ ਸਵਾਲਾਂ ਦੇ ਸਵਾਲ ਨੇ ਜਿਹਦਾ ਜਵਾਬ ਕੇਜਰੀਵਾਲ ਸਾਹਿਬ ਨੂੰ ਦੇਣਾ ਚਾਹੀਦਾ ਜੀ।
ਜੀ ਢਿੱਲੋਂ ਸਾਹਿਬ, ਬਠਿੰਡਾ ਪਹੁੰਚੇ ਹੋਏ ਨੇ ਸੰਤ Baljit Singh Daduwal ਤੇ ਬਾਦਲਾਂ ਦੇ ਖਿਲਾਫ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਕਿ ਪੰਥ ਦਾ ਬੁਰਾ ਹਾਲ ਬਾਦਲਾਂ ਨੇ ਕੀਤਾ ਹੈ। ਉਹਨਾਂ ਬਠਿੰਡਾ ਦੇ ਲੋਕਾਂ ਨੂੰ ਫਿਰ ਅਪੀਲ ਕਰਤੀ, ਕਹਿੰਦੇ ਕਿ ਜੇ ਪੰਥ ਬਚਾਉਣਾ ਹੈ ਤਾਂ ਫਿਰ ਬਾਦਲਾਂ ਨੂੰ ਹਰਾਓ। ਜੀ।
ਦੇਖੋ, ਸੰਤ ਬਲਬੀਰ ਸਿੰਘ, ਇਹ ਜਿਹੜੇ Baljit Singh Daduwal ਨੇ
ਜੀ,
ਇਹ ਜਥੇਦਾਰ ਵੀ ਮੁਤਵਾਜੀ ਰਹਿ ਚੁੱਕੇ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਇਹ ਤੋਂ ਪਹਿਲਾਂ
ਜੀ, ਜੀ।
ਧਾਰਮਿਕ ਸ਼ਖਸੀਅਤ ਨੇ। ਜਿਹੜੀਆਂ ਬੇਅਦਬੀਆਂ ਹੋਈਆਂ, ਇਹ ਤਾਂ ਕਹਿੰਦੇ ਅਸੀਂ ਤਾਂ ਕਰਾਂਗਾ ਨਹੀਂ, ਇਹਨਾਂ ਨੂੰ ਕੌਣ ਕਹਿੰਦਾ ਕਰਾਂਗਾ ਨਹੀਂ? ਤੇ ਰਾਜ ਤਾਂ ਤੁਹਾਡਾ ਸੀ। ਜਦੋਂ ਇਹ ਬੇਅਦਬੀਆਂ ਹੋਈਆਂ, ਉਹ ਦਿਨ ਵੀ 1 ਜੂਨ ਹੈ ਜਦੋਂ 2015 ਦੇ ਵਿੱਚ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਹੈ
ਜੀ, ਜੀ।
ਉਸ ਤੋਂ ਬਾਅਦ ਸਾਰੇ ਕਹਿੰਦੇ ਆ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਰਾ ਕੰਮ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਕੀਤਾ ਸੀ, ਉਹ ਸਾਰੇ ਦਾ ਸਾਰਾ ਇਹਨਾਂ ਦੇ ਕਬਜ਼ੇ 'ਚ ਹੈ। ਜਿਹੜਾ ਸਿਰਸੇ ਵਾਲਾ ਸਾਧ ਹੈ ਰਾਮ ਰਹੀਮ ਸਿੰਘ ਉਹਨੂੰ ਮਾਫੀ ਦਵਾਈ ਗਈ ਬਿਨਾਂ ਮੰਗੇ, ਤੇ ਜਥੇਦਾਰਾਂ ਨੂੰ ਬਾਦਲ ਸਾਹਿਬ ਦੀ ਕੋਠੀ ਬੁਲਾਇਆ, ਉਹਦੇ ਵਿੱਚ ਆਖਿਆ ਗਿਆ ਕਿ ਤੁਸੀਂ ਆ ਮਾਫੀ ਦਿਓ।
ਜੀ,
ਇੱਕ ਜਥੇਦਾਰ ਸੀ ਗਿਆਨੀ ਮੱਲ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ, ਉਹਨਾਂ ਨੇ ਆਖਿਆ ਕਿ ਤੁਸੀਂ ਸਾਨੂੰ ਦੱਸ ਦਿਆ ਕਰੋ, ਅਸੀਂ ਕਰ ਦਿਆ ਕਰਾਂਗੇ, ਪਰ ਪੰਥ ਦੇ ਜਥੇਦਾਰਾਂ ਨੂੰ ਆਪਣੀਆਂ ਸਰਕਾਰੀ ਕੋਠੀਆਂ ਵਿੱਚ ਨਾ ਬੁਲਾਓ।
ਜੀ,
ਉਹ ਮਨ ਤੇ ਲਾ ਗਏ ਤੇ ਅੱਜ ਇਸ ਦੁਨੀਆ ਤੇ ਨਹੀਂ ਰਹੇ
ਜੀ।
ਇੱਕ ਸਿੱਖ ਨੂੰ ਤਾਂ ਇਹ ਕਿਹਾ ਗਿਆ ਕਹਿਣੀ ਤੇ ਕਰਨੀ ਦਾ ਇੱਕੋ ਹੋਵੇ। ਉਸ ਵੇਲੇ ਗਿਆਨੀ ਗੁਰਮੁਖ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਸੀ ਉਹਦੀ ਬਦਲੀ ਕਰਤੀ ਜਦੋਂ ਉਹਨੇ, ਤੇ ਬਾਅਦ ਦੇ ਵਿੱਚ ਸਮਝੌਤਾ ਹੋਇਆ ਤੇ ਉਹਨੂੰ ਦੁਬਾਰਾ ਅਕਾਲ ਤਖਤ ਸਾਹਿਬ ਤੇ ਲਾਤਾ।
ਜੀ,
ਉਹਨਾਂ ਨੇ ਵੀ ਸਵਾਲ ਉਠਾਇਆ। ਗਿਆਨੀ ਹਰਪ੍ਰੀਤ ਸਿੰਘ ਜਿਹੜੇ ਅੱਜ ਕੱਲ੍ਹ ਅਕਾਲ ਤਖਤ ਸੌਰੀ ਦੇ ਪਹਿਲਾਂ ਐਕਟਿੰਗ ਜਥੇਦਾਰ ਸੀ, ਅੱਜ ਕੱਲ੍ਹ ਉਹ ਦਮਦਮਾ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੇ ਪਿਛਲੇ ਸਮੇਂ 'ਚ ਕਿਹਾ ਕਿ ਤੁਸੀਂ ਪੰਥ ਦੀਆਂ ਸ਼ਕਤੀਆਂ ਕਮਜ਼ੋਰ ਕਰਤੀਆਂ ਨੇ।
ਜੀ।
ਸੋ Baljit Singh Daduwal ਉਹ ਲੰਬੇ ਸਮੇਂ ਤੋਂ ਪੰਥ ਵਿੱਚ ਕਮੀ, ਪੰਥ ਵਿੱਚ ਜਿਹੜਾ ਇਹ ਸ਼ਾਖ ਡਿੱਗੀ ਹੈ ਇਹਦੇ ਲਈ ਸਿਰਫ ਤੇ ਸਿਰਫ ਬਾਦਲ ਪਰਿਵਾਰ ਨੂੰ ਜ਼ਿੰਮੇਵਾਰ ਸਮਝਦੇ ਆ ਕਿ ਉਹਨਾਂ ਦੇ ਕਰਕੇ ਪਾਰਟੀ ਦੀ ਸ਼ਾਖ ਖਤਮ ਹੋਈ ਹੈ।
ਜੀ,
ਸੋ ਦੇਖਣਾ ਹੋਵੇਗਾ ਅਗਲੇ ਸਮੇਂ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਇਸ ਵੇਲੇ ਚਾਰੇ ਪਾਸਿਓਂ ਚੁਣੌਤੀਆਂ ਨੇ ਕਿਉਂਕਿ ਬੀਬੀ ਹਰਸਿਮਰਤ ਕੌਰ ਪਹਿਲਾਂ ਇਹ Akali Dal ਤੇ ਭਾਜਪਾ ਇਕੱਠੇ ਲੜਦੇ ਸੀ ਹੁਣ ਭਾਜਪਾ ਵੱਲੋਂ ਸਰਦਾਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਬੀਬੀ ਪਰਮਪਾਲ ਕੌਰ ਚੋਣ ਲੜ ਰਹੇ ਨੇ ਸੋ ਸਰੂਪ ਚੰਦ ਸਿੰਗਲਾ ਜਿਹੜੇ ਸਥਾਨਕ ਐਮਐਲਏ ਸੀ ਬਠਿੰਡੇ ਦੇ, ਉਹ ਵੀ ਭਾਜਪਾ 'ਚ ਨੇ।
ਜੀ, ਜੀ, ਜੀ।
ਮੌੜ ਮੰਡੀ ਦੇ ਸਾਬਕਾ ਐਮਐਲਏ ਜਗਦੀਪ ਨਕਈ, ਉਹ ਵੀ ਭਾਜਪਾ ਦੇ ਵਿੱਚ ਨੇ। ਸੋ ਬੀਬੀ ਹਰਸਿਮਰਤ ਕੌਰ ਨੂੰ ਚਾਰੇ ਪਾਸਿਓਂ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਸੀਟ ਕਿਵੇਂ ਜਿੱਤਣੀ ਹੈ ਇਹ ਤਾਂ ਪਾਰਟੀ ਪ੍ਰਧਾਨ ਸਾਹਿਬ ਹੀ ਦੱਸ ਸਕਦੇ ਆ।
ਜੀ ਢਿੱਲੋਂ ਸਾਹਿਬ, ਲੁਧਿਆਣਾ ਦੇ ਵਿੱਚ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਰਾਜਾ ਵੜਿੰਗ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇ। ਹੁਣ ਉਹਨਾਂ ਨੂੰ ਵੱਡਾ ਬਲ ਮਿਲਿਆ ਹੈ ਕਿਉਂਕਿ ਬਲਵੰਤ ਸਿੰਘ ਰਾਮੂਵਾਲੀਆ ਹਰਾਂ ਨੇ ਰਾਜਾ ਵੜਿੰਗ ਹਰਾਂ ਦੀ ਹਮਾਇਤ ਕਰ ਦਿੱਤੀ ਹੈ। ਜੀ।
ਦੇਖੋ, ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਦੀ ਪਾਰਟੀ ਹੈ ਲੋਕ ਭਲਾਈ ਪਾਰਟੀ।
ਜੀ।
ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਕੇਂਦਰ ਦੇ ਵਿੱਚ ਮੰਤਰੀ ਰਹੇ
ਜੀ।
ਉਹ ਪਿਛਲੇ ਸਮੇਂ ਦੇ ਵਿੱਚ ਉੱਤਰ ਪ੍ਰਦੇਸ਼ ਵਿੱਚ ਵੀ ਅਖਿਲੇਸ਼ ਦੀ ਸਰਕਾਰ ਵਿੱਚ ਜੇਲ੍ਹ ਮੰਤਰੀ ਬਣ ਗਏ ਸੀ। ਇੱਥੇ ਅਕਾਲੀਆਂ ਨਾਲ ਸੀ, ਅਕਾਲੀਆਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਕਦੋਂ ਜਾ ਕੇ ਉਹ ਯੂਪੀ ਦੇ ਵਿੱਚ ਮੰਤਰੀ ਬਣ ਗਏ।
ਜੀ।
ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਮੀਟਿੰਗ ਕੀਤੀ ਹੈ। ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੇ ਲੁਧਿਆਣੇ ਦੇ ਵਿੱਚ ਐਲਾਨ ਕਰਤਾ ਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ, ਲੋਕ ਭਲਾਈ ਪਾਰਟੀ, ਮਾਫ ਕਰਨਾ ਲੋਕ ਭਲਾਈ ਪਾਰਟੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਹਮਾਇਤ ਕਰੇਗੀ।
ਜੀ,
ਲੁਧਿਆਣੇ ਦੇ ਵਿੱਚ ਇਹਨਾਂ ਦਾ ਆਧਾਰ ਵੀ ਹੈ ਤੇ ਲੋਕ ਭਲਾਈ ਪਾਰਟੀ ਦਾ ਦਫ਼ਤਰ ਵੀ ਲੁਧਿਆਣੇ ਦੇ ਵਿੱਚ ਹੀ ਸਥਿਤ ਹੈ।
ਜੀ,
ਰਾਮੂਵਾਲੀਆ ਸਾਹਿਬ ਉਹਦੇ ਪ੍ਰਧਾਨ ਨੇ ਤੇ ਮੈਂ ਸਮਝਦਾ ਕਿ ਇੰਡੀਆ ਗੱਠਜੋੜ ਦਾ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਹਿੱਸਾ ਬਣੇ ਨੇ।
ਜੀ। ਢਿੱਲੋਂ ਸਾਹਿਬ, ਅੱਜ ਸ਼੍ਰੋਮਣੀ Akali Dal ਦੇ ਪ੍ਰਧਾਨ ਪਟਿਆਲਾ ਆਏ ਹੋਏ ਸਨ ਤੇ ਪਟਿਆਲਾ ਆ ਕੇ ਜਿੱਥੇ N K Sharma ਦੇ ਹੱਕ ਵਿੱਚ ਰੈਲੀ ਕੀਤੀ, ਉੱਥੇ ਹੀ ਉਹਨਾਂ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੂੰ ਆੜੇ ਹੱਥੀਂ ਲਿਆ। ਕਹਿੰਦੇ 10 ਸਾਲ ਇਹ ਮੁੱਖ ਮੰਤਰੀ ਰਿਹਾ, ਕਿੰਨੀ ਕੁ ਵਾਰ ਪਟਿਆਲੇ ਦੇ ਮੁਹੱਲਿਆਂ 'ਚ ਗਿਆ? ਜਦੋਂ ਮੁੱਖ ਮੰਤਰੀ ਸੀ ਕਹਿੰਦੇ ਉਦੋਂ ਕੁਛ ਨਹੀਂ ਕੀਤਾ ਤੇ ਫਿਰ ਹੁਣ ਇਹਨੇ ਕੀ ਕਰ ਲੈਣਾ? ਜੀ।
ਦੇਖੋ, ਜੇ ਮੁਕਾਬਲਤਨ ਕੀਤਾ ਜਾਵੇ, ਇੱਕ ਗੱਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਉਹ ਸੱਚ ਕਹਿੰਦੇ ਨੇ।
ਜੀ।
ਕੈਪਟਨ ਅਮਰਿੰਦਰ ਸਿੰਘ ਦੋ ਵਾਰੀਆਂ ਦੇ ਮੁੱਖ ਮੰਤਰੀ ਤੇ ਬੀਬੀ ਪ੍ਰਨੀਤ ਕੌਰ ਚਾਰ ਵਾਰੀਆਂ ਦੇ ਮੈਂਬਰ ਪਾਰਲੀਮੈਂਟ, ਪੰਜਵੀਂ ਵਾਰੀ ਜ਼ੋਰ ਅਜ਼ਮਾਈ ਕਰ ਰਹੇ ਆ ਇੱਕ ਵਾਰ ਦੇ ਕੇਂਦਰੀ ਵਿਦੇਸ਼ ਰਾਜ ਮੰਤਰੀ।
ਜੀ। ਜੀ।
ਬਠਿੰਡੇ ਦੇ ਵਿੱਚ ਜੋ ਕੰਮ ਹੋਇਆ ਦਿਖਦਾ ਹੈ
ਜੀ।
ਪਟਿਆਲੇ ਦੇ ਵਿੱਚ ਲਿਪਾ ਪੋਚੀ ਤੋਂ ਸਿਵਾਏ ਹੋਰ ਕੁਝ ਨਹੀਂ ਹੋਇਆ।
ਨਾ ਡੇਅਰੀਆਂ ਬਾਹਰ ਨਿਕਲੀਆਂ ਨਾ ਰਜਿੰਦਰਾ ਤਲਾਬ ਜਿੱਥੇ ਕਦੇ ਕਿਸ਼ਤੀਆਂ ਚੱਲਦੀਆਂ ਸੀ ਉਹ ਚੱਲੀਆਂ, ਤੇ ਨਾ ਆ ਬੱਸ ਸਟੈਂਡ ਬਣਾਤਾ, ਅੱਧਾ ਅਧੂਰਾ ਬਣਾਤਾ ਤੇ ਉੱਥੇ ਸਦਾ ਜਾਮ ਲੱਗਿਆ ਰਹਿੰਦਾ ਹੈ।
ਜੀ,
ਸੋ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ, ਵੱਡੇ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਕਿ ਤੁਹਾਡਾ ਪਟਿਆਲੇ ਵਾਲਾ ਰਾਜਾ ਨਾ ਕਿਸੇ ਦੇ ਵਿਆਹ ਤੇ ਜਾਵੇ, ਨਾ ਕਿਸੇ ਦੇ ਮਰਨੇ ਤੇ ਜਾਵੇ ਤੇ ਲੋਕ ਜਿਤਾ ਫੇਰ ਦਿੰਦੇ ਨੇ।
ਜੀ, ਹਾਂ।
ਸੋ ਸੁਖਬੀਰ ਸਿੰਘ ਹੋਰਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਿਆ। ਅੱਜ ਕੱਲ੍ਹ ਤਾਂ ਉਹ ਬਿਮਾਰ ਨੇ, ਪਿੱਛੇ ਉਹ ਦਿੱਲੀ ਦੇ ਹਸਪਤਾਲ ਵਿੱਚ ਦਾਖਲ ਵੀ ਸਨ। ਇਸੇ ਕਰਕੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਆਏ 23 ਮਈ ਨੂੰ, ਆਪਣੀ ਧਰਮ ਪਤਨੀ ਦੇ ਚੋਣ ਪ੍ਰਚਾਰ ਵਾਲੀ ਰੈਲੀ ਦੇ ਵਿੱਚ ਵੀ ਨਹੀਂ ਸੀ ਆ ਸਕੇ, ਤੇ ਉਹ ਸੁਖਬੀਰ ਸਿੰਘ ਬਾਦਲ ਨੇ ਡਾਢਾ ਨਿਸ਼ਾਨਾ ਉਹਨਾਂ ਤੇ ਸਾਧਿਆ। ਤੇ ਅੱਜ ਕੱਲ੍ਹ ਸੁਖਬੀਰ ਸਿੰਘ ਹੋਰੀ ਭਾਰਤੀ ਜਨਤਾ ਪਾਰਟੀ ਨੂੰ ਥੋੜ੍ਹਾ ਜ਼ਿਆਦਾ ਹੀ ਆੜੇ ਹੱਥੀਂ ਲੈਂਦੇ ਆ ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ Akali Dal ਤੁਹਾਡੀ ਆਪਣੀ ਪਾਰਟੀ ਹੈ, ਲੋਕਾਂ ਦੀ ਗੱਲ ਕਰਦੀ ਹੈ, ਲੋਕਾਂ ਦੀ ਆਵਾਜ਼ ਚੁੱਕਦੀ ਹੈ, ਤੇ ਤੁਸੀਂ ਉਹਨਾਂ ਦਾ ਹਮੇਸ਼ਾ ਸਾਥ ਦਿਓ।
ਜੀ। ਜੀ ਢਿੱਲੋਂ ਸਾਹਿਬ, ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਹਰੀ ਮੋਗੇ ਗਏ ਹੋਏ ਨੇ ਤੇ ਅੱਜ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜੇ ਨੇ ਕਈ ਤਰ੍ਹਾਂ ਦੇ ਬਿਆਨ ਦਿੱਤੇ। ਕਹਿੰਦੇ ਕਿ ਇੰਡੀਆ ਅਲਾਈਅੰਸ ਦੇ ਵੱਡੇ ਵੱਡੇ ਲੀਡਰਾਂ ਵਿੱਚੋਂ ਕਿਸੇ ਇੱਕ ਨੇ ਵੀ ਨਹੀਂ ਆਖਿਆ ਕਿ ਗ੍ਰਿਫਤਾਰੀ ਗਲਤ ਸੀ। ਉਹਨਾਂ ਦਾ ਇਹੀ ਕਹਿਣਾ ਸੀ ਕਿ ਗ੍ਰਿਫਤਾਰੀ ਦਾ ਸਮਾਂ ਜਿਹੜਾ ਗਲਤ ਸੀ। ਉਹ ਕਹਿੰਦੇ ਆਮ ਲੋਕਾਂ ਨੂੰ ਸੱਤ-ਸੱਤ ਸੰਮਨ ਨਹੀਂ ਜਾਂਦੇ ਹੁੰਦੇ। ਜੀ।
ਇਹ ਗੱਲ ਸੁਨੀਲ ਜਾਖੜ ਸਾਹਿਬ ਬਿਲਕੁਲ ਦਰੁਸਤ ਆਖਦੇ ਆ
ਜੀ।
ਕੇਜਰੀਵਾਲ ਸਾਹਿਬ ਨੂੰ ਸੰਮਣ ਗਿਆ, ਕਹਿੰਦੇ ਮੈਨੂੰ ਤਾਂ ਭੇਜਿਆ ਹੋਇਆ ਸੰਮਣ ਹੀ ਗਲਤ ਆ। 7-8 ਵਾਰੀ ਗਿਆ
ਜੀ,
ਉਦੋਂ ਬਾਅਦ ਇਹ ਪੇਸ਼ ਹੋਏ, ਉਹਨਾਂ ਨੇ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰ ਲਿਆ ਤੇ ਨਿਆਂਇਕ ਹਿਰਾਸਤ 'ਚ ਅਦਾਲਤ ਨੇ ਭੇਜਤਾ।
ਜੀ।
ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਅਰਜ਼ੀ ਲਾਈ, ਮੈਂ ਚੋਣ ਪ੍ਰਚਾਰ ਕਰਨਾ ਹੈ, ਉਹਨੂੰ ਸਵੀਕਾਰ ਕਰ ਲਿਆ ਗਿਆ।
ਜੀ।
1 ਜੂਨ ਤੱਕ ਅਰਵਿੰਦ ਕੇਜਰੀਵਾਲ ਜਦੋਂ ਤੱਕ ਸਾਡੀਆਂ ਵੋਟਾਂ ਪੈਣੀਆਂ ਨੇ, ਤੇ 2 ਜੂਨ ਐਤਵਾਰ ਨੂੰ ਇਹਨਾਂ ਨੇ ਦੁਬਾਰਾ ਪੇਸ਼ ਜੇਲ੍ਹ 'ਚ ਜਾ ਕੇ ਹੋਣਾ ਹੈ ਪਰ ਉਹਨਾਂ ਨੇ ਅਰਜ਼ੀ ਪਾਤੀ ਸੁਪਰੀਮ ਕੋਰਟ 'ਚ।
ਜੀ।
ਉਹ ਕਹਿੰਦੇ ਮੈਨੂੰ 7 ਦਿਨ ਦੀ ਹੋਰ ਆਗਿਆ ਦਿੱਤੀ ਜਾਵੇ ਕੁਝ ਉਹਨਾਂ ਨੇ ਮੈਡੀਕਲ ਸਰਟੀਫਿਕੇਟ, ਸੀਟੀ ਸਕੈਨ ਵਗੈਰਾ ਦਾ ਕਿਹਾ ਕਿ ਇਹ ਕਰਾਉਣਾ ਹੈ, ਪਤਾ ਨਹੀਂ ਅਦਾਲਤ ਆਗਿਆ ਦਿੰਦੀ ਹੈ ਕਿ ਨਹੀਂ ਦਿੰਦੀ ਸੁਨੀਲ ਜਾਖੜ ਸਾਹਿਬ ਜਿਹੜੀ ਗੱਲ ਕਹਿੰਦੇ ਨੇ, ਉਹ ਕਹਿੰਦੇ ਕਿ ਇੰਡੀਆ ਗੱਠਜੋੜ ਦੇ ਜਿੰਨੇ ਭਾਈਵਾਲ ਨੇ
ਜੀ। ਜੀ। ਜੀ,
ਉਹਨਾਂ ਨੇ ਇਹ ਨਹੀਂ ਕਿਹਾ ਕਿ ਇਹਦੀ ਗ੍ਰਿਫਤਾਰੀ ਗਲਤ ਹੋਈ ਹੈ। ਗ੍ਰਿਫਤਾਰੀ ਉਹ ਕਹਿੰਦੇ ਆ ਕਿ ਜਿਹੜਾ ਘਪਲਾ ਹੋਇਆ ਕਥਿਤ ਆਬਕਾਰੀ ਨੀਤੀ ਦੇ ਵਿੱਚ, ਮਾਮਲਾ ਉਹਦਾ ਹੈ।
ਉਹ ਇਹ ਵੀ ਕਹਿੰਦੇ ਨੇ, ਇਹ ਕਹਿੰਦੇ ਆ ਕਿ ਮੈਂ ਤਾਂ ਉਹਦੇ ਵਿੱਚ ਪਾਕ ਪਵਿੱਤਰ ਸਾਫ਼ ਸੁਥਰਾ।
ਜੀ।
ਉਹ ਕਹਿੰਦੇ ਫਿਰ ਮਨੀਸ਼ ਸਿਸੋਦੀਆ ਨੂੰ 1.25 ਸਾਲ ਹੋ ਗਿਆ, ਉਹਦੀ ਜ਼ਮਾਨਤ ਕਿਉਂ ਨਹੀਂ ਹੁੰਦੀ ਹੁਣ ਤੱਕ?
ਹੂੰ।
ਇੱਕ ਇਹਨਾਂ ਦਾ ਹੋਰ ਮੰਤਰੀ ਸੀਗਾ ਸਤਿੰਦਰ ਜੈਨ, ਉਹ ਵੀ ਅੰਦਰ ਹੈ।
ਜੀ।
ਸੰਜੇ ਸਿੰਘ ਜ਼ਮਾਨਤ ਕਰਾ ਕੇ ਬਾਹਰ ਆਏ ਨੇ।
ਹੂੰ।
ਉਹ ਕਹਿੰਦੇ ਵੀ ਸਮਾਂ ਜ਼ਰੂਰ ਕਿਹਾ ਵੀ ਚੋਣਾਂ ਵੇਲੇ ਨਹੀਂ ਗ੍ਰਿਫਤਾਰ ਕਰਨਾ ਚਾਹੀਦਾ ਸੀ। ਸੋ ਜਾਖੜ ਸਾਹਿਬ ਕਿਉਂਕਿ ਭਾਜਪਾ ਦੇ ਪ੍ਰਧਾਨ ਨੇ ਸੂਬੇ ਦੇ, ਇਸ ਕਰਕੇ ਉਹ ਆੜੇ ਹੱਥੀਂ ਇਹਨਾਂ ਨੂੰ ਲੈਂਦੇ ਨੇ।
ਜੀ ਜੀ ਬਿਲਕੁਲ ਢਿੱਲੋਂ ਸਾਹਿਬ। ਉਧਰ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਜਿਹੜੇ ਨੇ ਰਾਘਵ ਚੱਢਾ ਹਰੀ, ਹੁਣੇ-ਹੁਣੇ ਲੰਡਨ ਤੋਂ ਵਾਪਸ ਆਏ ਨੇ ਤੇ ਆ ਕੇ ਸਿਆਸਤੀ ਤੌਰ ਤੇ ਸਰਗਰਮ ਨਜ਼ਰ ਆ ਰਹੇ ਨੇ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਹੁਣ ਚੋਣ ਰੈਲੀਆਂ ਸ਼ੁਰੂ ਕਰ ਦੇਣੀਆਂ ਨੇ। ਜੀ।
ਦਿਨ ਤਾਂ ਰਹਿ ਗਏ 3।
ਜੀ।
ਅੱਜ 27 ਤਰੀਕ ਹੋ ਗਈ ਹੈ।
ਜੀ।
28, 29 ਤੇ 30।
ਜੀ।
30 ਤਰੀਕ ਜਿਹੜੀ ਆ 5 ਵਜੇ ਤੱਕ ਹੈ।
ਹੂੰ।
ਤੇ ਰਾਘਵ ਚੱਢਾ ਕਹਿੰਦੇ ਹੁਣ ਜਦੋਂ ਉਹਨਾਂ ਦਾ ਗੁਰੂ ਆਇਆ ਵਾ ਇੱਥੇ ਅਰਵਿੰਦ ਕੇਜਰੀਵਾਲ, ਆ 2-3 ਦਿਨ ਰਾਘਵ ਚੱਢਾ ਜੀ ਵੀ ਕਹਿੰਦੇ ਇੱਥੇ ਹੁਣ ਚੋਣ ਰੈਲੀਆਂ ਨੂੰ ਸੰਬੋਧਨ ਕਰਨਗੇ, ਚੋਣ ਮੁਹਿੰਮ ਦੇ ਵਿੱਚ ਹਿੱਸਾ ਲੈਣਗੇ।
ਜੀ, ਹੂੰ।
ਚੰਗੀ ਗੱਲ ਹੈ।
ਜੀ।
ਆਪਣੀ ਪਾਰਟੀ ਲਈ ਕੋਈ ਵੀ ਜਿੰਨੇ ਆਗੂ ਹੈ ਆਪੋ ਆਪਣੀ ਪਾਰਟੀ ਲਈ ਗੱਲ ਕਰਦੇ ਆ, ਪ੍ਰਚਾਰ ਕਰਦੇ ਆ, ਤੇ ਜੇ ਉਹਦੇ ਵਿੱਚ ਰਾਘਵ ਚੱਢਾ ਵੀ ਕਰ ਲੈਂਦੇ ਆ ਤੇ ਮੈਂ ਕਹਿੰਦਾ ਕੋਈ ਮਾੜੀ ਗੱਲ ਨਹੀਂ, ਆਪਣੀ ਪਾਰਟੀ ਲਈ ਕੰਮ ਕਰਨਾ ਹੀ ਚਾਹੀਦਾ।
ਜੀ। ਗੱਲ ਕਰਦੇ ਹਾਂ ਹਰਦੀਪ ਪੁਰੀ ਜੀ ਦੀ। ਉਧਰ ਆਮ ਆਦਮੀ ਪਾਰਟੀ ਕਹਿੰਦੀ ਹੈ ਐਤਕੀ 13-0 ਤੇ ਹੁਣ ਕੇਂਦਰੀ ਮੰਤਰੀ ਹਰਦੀਪ ਪੁਰੀ ਨੇ ਦਾਅਵਾ ਕਰਤਾ ਹੈ, ਕਹਿੰਦੇ ਨਾ ਕੋਈ ਕਾਂਗਰਸ, ਨਾ ਆਮ ਆਦਮੀ ਪਾਰਟੀ ਤੇ ਨਾ ਸ਼੍ਰੋਮਣੀ Akali Dal, ਬੀਜੇਪੀ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਹਾਸਲ ਕਰੇਗੀ। ਜੀ।
ਪੁਰੀ ਸਾਹਿਬ ਕੁਝ ਦਿਨ ਪਹਿਲਾਂ ਪਟਿਆਲੇ ਆਏ ਸਨ
ਜੀ।
ਤੇ ਅੱਜ ਉਹ ਚੰਡੀਗੜ੍ਹ ਦੇ ਵਿੱਚ ਜਿਹੜੇ ਇਹਨਾਂ ਦੇ ਪਾਰਟੀ ਉਮੀਦਵਾਰ ਆ ਸੰਜੇ ਟੰਡਨ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਤੇ ਆਏ ਹੋਏ ਨੇ।
ਜੀ।
ਮੀਟਿੰਗਾਂ ਨੂੰ ਸੰਬੋਧਨ ਕਰ ਰਹੇ ਨੇ, ਛੋਟੀਆਂ ਰੈਲੀਆਂ ਨੂੰ ਸੰਬੋਧਨ ਕਰ ਰਹੇ ਨੇ।
ਜੀ।
ਉਹਨਾਂ ਨੇ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਭੁਲੇਖੇ 'ਚ ਤੁਰੀ ਫਿਰਦੀ ਹੈ, ਇਹ 13-0 ਨਹੀਂ, ਇਹ ਤਾਂ 0-13 ਤੇ ਨੇ। ਜਿੰਨੀਆਂ ਵੀ ਪਾਰਟੀਆਂ ਦੂਜੀਆਂ ਪੰਜਾਬ ਦੇ ਵਿੱਚ ਚੋਣ ਲੜ ਰਹੀਆਂ ਨੇ, ਭਾਰਤੀ ਜਨਤਾ ਪਾਰਟੀ 13 ਦੀਆਂ 13 ਸੀਟਾਂ ਤੇ ਜਿੱਤ ਪ੍ਰਾਪਤ ਕਰ ਰਹੀ ਹੈ।
ਜੀ।
ਇਹਨਾਂ ਨੂੰ ਬਾਕੀ ਸਾਰਾ ਕੁਝ 4 ਤਰੀਕ ਨੂੰ ਪਤਾ ਲੱਗ ਜੂ ਕਿ ਕਿੱਥੇ ਜੇ ਗੱਲ ਖੜੀ ਹੈ। ਜੀ।
ਜੀ ਢਿੱਲੋਂ ਸਾਹਿਬ, ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਉਹ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਜਿਹੜੇ ਸੇਵਾ ਮੁਕਤ ਹੋ ਚੁੱਕੇ ਨੇ ਅਧਿਕਾਰੀ, ਚੋਣਾਂ ਦੇ ਵਿੱਚ ਉਹਨਾਂ ਦੀ ਡਿਊਟੀ ਜਿਹੜੀ ਉਹ ਲਗਾ ਦਿੱਤੀ ਗਈ ਹੈ। ਜੀ।
ਉੱਥੇ ਕੁਝ ਚੋਣ ਅਮਲੇ ਦੇ ਬੰਦੇ ਗੈਰ ਹਾਜ਼ਰ ਰਹੇ ਗਏ।
ਜੀ।
ਉਹਨਾਂ ਗੈਰ ਹਾਜ਼ਰਾਂ ਦੇ ਉੱਤੇ ਉੱਥੋਂ ਦੇ ਚੋਣ ਅਧਿਕਾਰੀ ਨੇ ਪੁਲਿਸ ਨੂੰ ਸ਼ਿਕਾਇਤ ਲਿਖਤੀ ਕਿ ਇਹਨਾਂ ਤੇ FIR ਦਰਜ ਕੀਤੀ ਜਾਵੇ।
ਜੀ।
ਤੇ ਪੱਤਰਕਾਰਾਂ ਨੂੰ ਵੀ ਲੱਗ ਗਿਆ ਪਤਾ ਵੀ ਕਿਵੇਂ। ਉਹਨਾਂ ਨੇ ਜਦੋਂ ਉਹਨਾਂ ਨਾਲ ਗੱਲ ਕੀਤੀ ਤੇ ਪਤਾ ਲੱਗਿਆ ਕਿ ਸਿੱਖਿਆ ਵਿਭਾਗ ਦੇ ਮੁਲਾਜ਼ਮ ਨੇ, ਅਧਿਆਪਕ ਨੇ, ਉਹਨਾਂ ਚੋਂ 3 ਤਾਂ ਸੇਵਾ ਮੁਕਤ ਹੋਇਆ ਨੂੰ 1.5 ਸਾਲ ਹੋ ਗਿਆ
ਜੀ।
ਇੱਕ ਉਹਨਾਂ ਚੋਂ ਲੋਕ ਸਭਾ ਦੀ ਚੋਣ ਆਜ਼ਾਦ ਤੌਰ ਤੇ ਲੜ ਰਿਹਾ ਔਰ ਇਹ 10 ਅਪ੍ਰੈਲ 2024 ਨੂੰ ਇਹਨਾਂ ਨੇ BRS ਲੈ ਲਈ ਸੀ
ਜੀ,
ਵਲੰਟੀਅਰ ਰਿਟਾਇਰਮੈਂਟ।
ਜੀ ਜੀ।
ਤੇ ਹਾਲ ਦੇਖੋ, ਇਹ ਇਕੱਲਾ ਨਹੀਂ
ਜੀ,
ਲੁਧਿਆਣੇ ਦਾ ਵੀ ਦੱਸ ਦਿੰਦਾ। ਸਾਡੇ ਇੱਕ ਮਿੱਤਰ ਨੇ ਐਕਸੀਅਨ ਰਿਟਾਇਰ ਹੋਏ ਨੇ ਪ੍ਰਦੂਸ਼ਣ ਰੋਕਥਾਮ ਬੋਰਡ ਤੋਂ, ਉਹਨਾਂ ਨੂੰ ਰਿਟਾਇਰ ਹੋਇਆਂ ਨੂੰ 4 ਸਾਲ ਹੋ ਗਏ ਆ ਜਦੋਂ 15 ਅਗਸਤ ਤੇ 26 ਜਨਵਰੀ ਆਉਂਦੀ ਆ, ਹਰ ਸਾਲ ਚਿੱਠੀ ਆ ਜਾਂਦੀ ਹੈ, ਤੁਹਾਡੀ ਡਿਊਟੀ ਫਲਾਣੇ ਥਾਂ ਤੇ ਲੱਗੀ ਵੀ ਹੈ ਜੀ।
ਜੀ, ਜੀ। ਹੂੰ ਹੂੰ
ਉਹਨਾਂ ਨੇ ਡੀਸੀ ਨਾਲ ਗੱਲ ਕੀਤੀ ਵੀ ਮੈਨੂੰ ਤਾਂ ਇੰਨਾ ਚਿਰ ਹੋ ਗਿਆ
ਜੀ,
ਆ, ਮੂਹਰੇ ਹੜ੍ਹ ਹੋ ਜਾਣਗੇ ਉਹ ਜਿਹੜੇ ਬੰਦਿਆਂ ਦੀ ਹਰ ਸਾਲ ਡਿਊਟੀ ਲੱਗਦੀ ਹੈ ਉਹ ਕੱਢ ਲੈਂਦੇ ਨੇ।
ਜੀ। ਹੂੰ ਹੂੰ
ਇਹੀ ਹਾਲ 26 ਜਨਵਰੀ ਤੇ 15 ਅਗਸਤ ਤੇ ਹੁੰਦਾ, ਇਹੀ ਹਾਲ ਚੋਣਾਂ 'ਚ ਹੈ।
ਜੀ। ਜੀ।
ਉਹਦੀ ਅਪਡੇਟ ਹੀ ਨਹੀਂ ਕਰਦੇ ਕਿ ਜਿਹੜਾ ਅਸੀਂ ਡਿਊਟੀ ਲਾ ਰਹੇ ਹਾਂ ਉਹਨਾਂ ਦੀ ਕੋਈ ਵੈਰੀਫਿਕੇਸ਼ਨ, ਤਸਦੀਕ ਨਹੀਂ ਕਰਦੇ ਕਿ ਇਹ ਸਹੀ ਹੈ, ਤੇ ਫਿਰ ਜਲੂਸ ਨਿਕਲਦਾ ਡਿਪਟੀ ਕਮਿਸ਼ਨਰ ਦਾ।
ਜੀ। ਜੀ।
ਹੁਣ ਉੱਥੇ ਅਮਲੇ ਦੀ ਗਲਤੀ ਹੈ। ਉਹ ਡੀਓ ਕਹਿੰਦਾ, ਉੱਥੋਂ ਦਾ ਸਿੱਖਿਆ ਵਿਭਾਗ ਕਹਿੰਦਾ ਅਸੀਂ ਇਹ ਕਰਮਚਾਰੀਆਂ ਦੀ ਲਿਸਟ ਨਹੀਂ ਦਿੱਤੀ।
ਹੂੰ
ਕਹਿੰਦੇ ਡਿਊਟੀ ਕਦੋਂ ਲਗਾਈ ਪਤਾ ਹੀ ਨਹੀਂ ਲੱਗਿਆ, ਤੇ ਲੈਟਰ ਜਿਹੜੇ ਪੱਤਰ ਸਕੂਲ 'ਚ ਜਾਂਦੇ ਰਹੇ।
ਜੀ।
ਜੇ ਤਾਂ ਉਹਨਾਂ ਦੇ ਪਰਸਨਲ ਘਰਾਂ 'ਚ ਜਾਂਦੇ ਤਾਂ ਉਹ ਜਾ ਕੇ ਦੱਸ ਸਕਦੇ ਸੀ ਵੀ ਭਾਈ ਅਸੀਂ ਤਾਂ ਸੇਵਾ ਮੁਕਤ ਹੋ ਗਏ।
ਜੀ।
ਪਰ ਇਹ ਪ੍ਰਸ਼ਾਸਨ ਦੀ ਤਾਲਮੇਲ ਦੀ ਵੱਡੀ ਘਾਟ ਹੈ। ਮੇਰਾ ਖਿਆਲ ਡਿਪਟੀ ਕਮਿਸ਼ਨਰ ਸਾਹਿਬ ਨੂੰ 6 ਮਹੀਨਿਆਂ ਬਾਅਦ ਇਹ ਡਿਊਟੀਆਂ ਵਾਲਾ ਚਾਰਟਰ ਮੁੜ ਤੋਂ ਵਿਚਾਰ ਲੈਣਾ ਚਾਹੀਦਾ ਤਾਂ ਕਿ ਉਹਨਾਂ ਦੇ ਮਹਿਕਮੇ ਦਾ ਜਲੂਸ ਨਾ ਨਿਕਲੇ।
ਜੀ ਜੀ। ਢਿੱਲੋਂ ਸਾਹਿਬ, ਉਧਰ ਆਂਗਣਵਾੜੀ ਵਰਕਰਾਂ ਦੇ ਵਿੱਚ ਰੋਸ ਵੇਖਣ ਨੂੰ ਮਿਲਿਆ ਹੈ। ਗੁਰੂ ਹਰਸਹਾਇ ਦੇ ਵਿੱਚ ਆਪ ਐਮਐਲਏ ਜਿਹੜੇ ਨੇ ਫੌਜਾ ਸਿੰਘ, ਉਹਨਾਂ ਦੇ ਘਰ ਦਾ ਘਿਰਾਓ ਆਂਗਣਵਾੜੀ ਵਰਕਰਾਂ ਦੇ ਵੱਲੋਂ ਜਿਹੜਾ ਉਹ ਕੀਤਾ ਗਿਆ ਹੈ। ਜੀ।
ਉੱਥੇ ਨਾ ਜੀ ਇਹਨਾਂ ਦੇ ਬਲਾਕ ਪ੍ਰਧਾਨ ਹੈ ਲੜਕੀ
ਜੀ,
ਉਹਨਾਂ ਦੇ ਜਾ ਕੇ ਅਗਵਾਈ ਵਿੱਚ, ਕਿਉਂਕਿ ਲੰਬੇ ਸਮੇਂ ਤੋਂ ਇਹ ਆਂਗਣਵਾੜੀ ਵਰਕਰਾਂ ਆਪਣਾ ਰੋਸ ਮੁਜ਼ਾਹਰਾ ਮੰਗਾਂ ਦੇ ਮੁਤਾਬਕ ਕਰਦੀਆਂ ਨੇ
ਜੀ।
ਤੇ ਉਹਨਾਂ ਨੇ ਦੇਖਿਆ ਕਿ ਹੁਣ ਚੋਣਾਂ ਦਾ ਸਮਾਂ ਹੈ,
ਹੂੰ
ਤੇ ਹੁਣ ਆਪਾਂ ਗੱਲ ਆਪਣੀ ਮੰਨੀ ਜਾ ਸਕਦੀ ਹੈ ਕਿਉਂਕਿ ਜਿਹੜਾ ਉੱਥੋਂ ਚੋਣ ਲੜਦਾ ਕਰਮਜੀਤ ਅਨਮੋਲ, ਉਹ ਵੀ ਕਹੇਗਾ ਵੀ ਭਾਈ ਤੁਸੀਂ ਜੇ ਮੈਨੂੰ ਜਿਤਾਉਣਾ ਹੈ ਤਾਂ ਇਹਨਾਂ ਦੀ ਗੱਲ ਮੰਨੋ।
ਜੀ, ਜੀ।
ਉਹਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਉੱਥੋਂ ਦੇ ਵਿਧਾਇਕ ਦੇ ਬਾਹਰ ਵੱਡਾ ਰੋਸ ਮੁਜ਼ਾਹਰਾ ਕੀਤਾ।
ਜੀ।
ਉਸ ਰੋਸ ਮੁਜ਼ਾਹਰੇ ਦੇ ਵਿੱਚ ਉਹਨਾਂ ਨੇ ਆਪਣੀਆਂ ਮੰਗਾਂ ਪੱਤਰਕਾਰਾਂ ਨੂੰ ਵੀ ਸਾਂਝੀਆਂ ਕੀਤੀਆਂ, ਮੰਗ ਪੱਤਰ ਵੀ ਪੱਤਰਕਾਰਾਂ ਨਾਲ ਸਾਂਝਾ ਕੀਤਾ।
ਜੀ ਢਿੱਲੋਂ ਸਾਹਿਬ, ਪ੍ਰੋਗਰਾਮ ਦਾ ਸਮਾਂ ਹੋ ਗਿਆ ਹੈ। ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਜੁੜਨ ਵਾਸਤੇ ਤੇ ਕੀਮਤੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਵਾਸਤੇ ਬਹੁਤ-ਬਹੁਤ ਧੰਨਵਾਦ।
ਬਹੁਤ ਮਿਹਰਬਾਨੀ, ਸ਼ੁਕਰੀਆ।
ਦਰਸ਼ਕੋ, ਤੁਹਾਡਾ ਵੀ ਬਹੁਤ-ਬਹੁਤ ਸ਼ੁਕਰੀਆ ਰੋਜ਼ਾਨਾ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ ਪਿਆਰ ਦੇਣ ਵਾਸਤੇ। ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।